ਲੋੜਿਆਨਾ ਵਿਖੇ 27 ਜੁਲਾਈ ਨੂੰ ਹਰਜਸ ਨਾਮ ਦਾ ਇੱਕ ਐਡਵੋਕੇਟ ਨੌਜਵਾਨ ਸਾਥੀ ਜੀਰਾ ਭਰਾ ਵੀ ਐਡਵੋਕੇਟ ਹੈ ਔਰੇ ਤੇ ਜਾਨ ਲੈਵਾ ਹਮਲਾ ਕੀਤਾ ਗਿਆ ਅ ਦਰਸ਼ ਤੂਰ ਵੱਲ ਇਹ ਜਿਹੜਾ ਦਰਸ਼ ਤੂਰ ਹੈ ਨੇ ਗਨ ਪੁਆਇੰਟ ਤੇ ਪਿਸਟਲ ਆਫ ਦਾ ਕੌਕ ਕਰਕੇ ਉਹਨੂੰ ਮਾਰਨ ਦੀ ਕੋਸ਼ਿਸ਼ ਕੀਤੀ ਗਈ ਸਾਡੇ ਉਸ ਵਕੀਲ ਨੌਜਵਾਨ ਸਾਥੀ 27 ਜੁਲਾਈ ਤੋਂ ਲਗਾਤਾਰ ਇਸ ਗੱਲ ਦੀ ਮੰਗ ਕਰ ਰਹੇ ਹਾਂ ਕਿ ਉਹਨਾਂ ਤੇ ਐਫ ਆਈ ਆਰ ਦਰਜ ਕੀਤੀ ਜਾਵੇ ਪੂਰੀਆਂ ਵੀਡੀਓ ਰਿਕਾਰਡਿੰਗਸ ਵੀ ਹੈਗੀਆਂ ਸੀਸੀਟੀਵੀ ਫੁਟੇਜ ਵੀ ਹੈਗੀਆਂ ਲੇਕਿਨ ਜਿਹੜਾ ਪੁਲਿਸ ਹੈਗੀ ਹੈ ਲੁਧਿਆਣੇ ਦੀ ਔਰ ਖਾਸ ਕਰਕੇ ਕਮਿਸ਼ਨਰ ਪੁਲਿਸ ਉਹਨਾਂ ਦੇ ਕੰਨ ਤੇ ਜੂ ਨਹੀਂ ਸਰਕੀ ਉਹਦਾ ਕਾਰਨ ਕਿ ਐਮ ਪੀ ਕੋਈ ਜ਼ਬੰਦੀ ਹੈਗਾ ਜਿਹੜਾ ਐਮ ਸੀ ਦਾ ਇਲੈਕਸ਼ਨ ਲੜਿਆ ਸੀ ਲੇਕਿਨ ਹਾਰ ਗਿਆ ਉਹਦਾ ਇਹ ਭਰਾ ਹੈ ਔਰ ਉਹਦਾ ਸਿੱਧਾ ਸਿੱਧਾ ਲਿਕ ਆਮ ਆਦਮੀ ਪਾਰਟੀ ਦੇ ਵੱਡੇ ਲੀਡਰ ਸਬਾਨਾ ਨਾਲ ਰਹਿ ਗਏ ਦੱਸ ਦੇ ਕਿ ਬਾਈ ਇਲੈਕਸ਼ਨ ਚੋ ਤਮਾਮ ਲੀਡਰ ਉਸ ਐਮਪੀ ਜਵੱਦੀ ਦੇ ਤੇ ਦਰਸ਼ਤੂਰ ਦੇ ਘਰੇ ਵੀ ਰਹਿ ਕੇ ਗਏ ਹੈ ਔਰ ਇਹਦਾ ਮਤਲਬ ਇਹ ਨਹੀਂਗਾ ਕਿ ਕਿਸੇ ਵੀ ਆਮ ਆਦਮੀ ਪਾਰਟੀ ਨਾਲ ਗੱਲਬਾਤ ਹੈ ਜਾਂ ਤਾਕਤ ਹੈ ਤਾਂ ਉਹ ਇੱਕ ਐਡਵੋਕੇਟ ਦੇ ਨੂੰ ਆ पिस्टल लेके वो मारन दी गल करे सो मैं व्यक्ती करनी चाहना है कि आज सारे ਸਾਡੇ ਵਕੀਲ ਭਾਈਚਾਰੇ ਨੇ ਇਸ ਗੱਲ ਦਾ ਵਿਰੋਧ ਕੀਤਾ ਔਰ ਨਾਲ ਦੀ ਨਾਲ ਅੱਜ ਸਟ੍ਰਾਈਕ ਵੀ ਕੀਤੀ ਜਾਨਕੀ ਹੜਤਾਲ ਸੀ ਪੂਰੇ ਲੁਧਿਆਣੇ ਦੇ ਵਿੱਚ ਔਰ ਮੈਂ ਕਮਿਸ਼ਨਰ ਨੂੰ ਖਾਸ ਕਰਕੇ ਕਹਿਣਾ ਚਾਹਨਾ ਹੈ ਸੁਪਨ ਜੀ ਨੂੰ ਸੁਪਨ ਜੀ ਇਹ ਤੁਹਾਡਾ ਫਰਜ਼ ਬੰਦਾ ਹੈ ਕਿ ਇੰਨੀ ਨੀਰਗਰਦੀ ਤੇ ਇੰਨੀ ਗੁੰਡਾਗਰਦੀ ਤੁਹਾਡੇ ਰਾਜ ਦੇ ਵਿੱਚ ਨਹੀਂ ਹੋਣੀ ਚਾਹੀਦੀ ਜਿਸ ਪ੍ਰਕਾਰ ਦੇ ਹਾਲਾਤ ਬਣੇ ਹਨ 21 ਜੁਲਾਈ ਨੂੰ ਪਹਿਲਾ ਜੰਡਿਆਲਾ ਗੁਰੂ ਦੇ ਵਿੱਚ ਇੱਕ ਕਿਸੇ ਐਡਵੋਕੇਟ ਤੇ ਵੀ ਹਮਲਾ ਹੋਇਆ ਹੈ ਲੇਕਿਨ ਸਰਕਾਰ ਸੁੱਤੀ ਪਈ ਹੈ ਔਰ ਮੈਂ ਤੁਹਾਨੂੰ ਇਹ ਚੇਤਾਵਨੀ ਦਿੰਦਾ ਕਿ ਅਗਰ ਤੁਸੀਂ ਐਫ ਆਈ ਆਰ ਦਰਜ ਨਾ ਕੀਤੀ ਤਾਂ ਕਾਂਗਰਸ ਪਾਰਟੀ ਪੁਲਿਸ ਕਮਿਸ਼ਨਰ ਦੇ ਦਫ਼ਤਰ ਦਾ ਆਉਣ ਵਾਲੇ ਦਿਨਾਂ ਦੇ ਵਿੱਚ ਘਰਾਓ ਕਰੇਗੀ ਔਰ ਮੈਂ ਦੁਬਾਰਾ ਫੇਰ ਇਹਨੂੰ ਚੇਤਾਵਨੀ ਸਮਝ ਲੋ ਇਹਨੂੰ ਬੇਨਤੀ ਸਮਝ ਲੋ ਕਿ ਜਲਦ ਤੋਂ ਜਲਦ ਐਫ ਆਈ ਆਰ ਦਰਜ ਹੋ ਕੇ ਜਿਹੜਾ ਬੰਦਾ ਇਨਸਾਫ ਸਾਡੇ ਉਸ ਨੌਜਵਾਨ ਸਾਥੀ ਹਰਜਸ ਨੂੰ ਮਿਲਣਾ ਚਾਹੀਦਾ ਹੈ ਵਕੀਲ ਨੂੰ ਉਹ ਡਰਾਉਣ ਦਾ ਕੰਮ ਪੁਲਿਸ ਕਰੇ ਔਰ ਜੇ ਵਕੀਲਾ ਨੂੰ ਨਹੀਂ ਇਨਸਾਫ ਮਿਲ ਰਿਹਾ ਤੇ ਆਮ ਲੋਕਾਂ ਦੀ ਤਾਂ ਕੋਈ ਗੱਲ ਹੀ ਨਹੀਂ ਸੁਣ ਰਿਹਾ ਇਸ ਤੋਂ ਸਿੱਧੀ ਸਿੱਧੀ ਤੁਹਾਡੀ ਮਾਨਸਿਕਤਾ ਦਾ ਔਰ ਤੁਹਾਡੀ ਬੀਗੇ ਅਫਸਰ ਜੇ ਨਹੀਂ ਪੁਲਿਸ ਦੀ ਨੀਅਤ ਤਾਂ ਚੰਗਾ ਭਲਾ ਲੋਕ ਅਦਾਜਾ ਲਾ ਸਕਦੇ ਵੀ ਕਿਸ ਤਬੀਅਤ ਦੇ ਮਾਲਕ ਹੋ ਤੁਸੀਂ ਲੋ ਸੋ ਬੇਨਤੀ ਹੈ ਮੇਰੀ ਕਿ ਜਲਦੀ ਐਫ ਆਈ ਆ ਕਿਤੀ ਜਾਵੇ ਨਹੀਂ ਤਾਂ ਅਸੀਂ ਪੁਲਿਸ ਕਮਿਸ਼ਨਰ ਦੇ ਦਫਤਰ ਦਾ ਆਉਣ ਵਾਲੇ ਦਿਨਾਂ ਚ ਘੜਾਓ ਕਰਾਂਗੇ